ਨਹੀਂ, ਧਰਨਾ ਲੱਗੂਗਾ ਪੰਜਾਬ ਸਰਕਾਰ ਦੇ ਵਾਸਤੇ, ਕਿਉਂ ਪਾਣੀਆਂ ਦਾ ਮਸਲਾ ਸਾਰਾ ਸਾਡਾ। ਤੇ ਸਾਡੇ ਪਾਣੀ ਤਾਂ ਅਸੀਂ ਮੁੱਲ ਦੇਣਾ, ਹਰ ਇੱਕ ਰਾਜਸਥਾਨ ਵੀ ਜਾਂਦਾ, ਸਾਨੂੰ ਪੱਥਰ ਦੇਣਾ, ਮੁੱਲ ਦਿੰਦੇ ਆ ਉਹ। ਸਾਨੂੰ ਕੋਈ ਵੀ ਟੈਕਸ ਨਹੀਂ ਹੁੰਦਾ, ਉਹ 'ਤੇ ਮਾਫ ਹੈਗਾ ਇੱਥੇ। ਜੇ ਸਾਨੂੰ ਉਹੀ ਪੈਸੇ ਪਾਣੀ ਦੇ ਪੈਸੇ ਮਿਲਣ ਤਾਂ ਅਸੀਂ ਵਧੀਆ ਕੰਮ ਕਰੀਏ, ਅਸੀਂ ਸਾਡੀ ਨੌਕਰੀਆਂ ਸਾਨੂੰ ਲੋਕਾਂ ਨੂੰ ਇੱਥੇ ਹੀ ਮਿਲਣ। ਮਰਦੇ ਆ ਵਿਚਾਰੇ, ਬਾਹਰ ਵੀ ਮਰਦੇ ਆ, ਇੱਥੇ ਵੀ ਮਰਦੇ ਆ, ਉਹ ਨਸ਼ੇ ਦੇ ਕਾਰਨ ਮਰਦੇ ਆ। ਨਸ਼ਾ ਤਾਂ ਬਹੁਤ ਬਹੁਤ ਜ਼ਿਆਦਾ ਨਸ਼ਾ ਹੋ ਗਿਆ। ਜੇ ਨਸ਼ਾ ਘੱਟ ਕਰੇ ਮਾਨ ਸਾਹਿਬ ਤਾਂ ਵਧੀਆ ਗੱਲ ਹੈ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਹੁਣ ਨਵਾਂ ਮੋਰਚਾ ਲਗਾਉਣ ਦੀ ਤਿਆਰੀ ਦੇ ਵਿੱਚ ਨੇ। ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਸੰਯੁਕਤ ਕਿਸਾਨ ਮੋਰਚੇ ਦੀ ਤੇ ਇਸ ਦੌਰਾਨ ਵੱਖ-ਵੱਖ ਜਥੇਬੰਦ ਰਿਪੀਟ। ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ Chandigarh ਦੇ ਵਿੱਚ ਨਵਾਂ ਮੋਰਚਾ ਲਗਾਉਣ ਜਾ ਰਹੇ ਨੇ। ਤਰੀਕਾਂ ਦਾ ਐਲਾਨ ਹੋਣਾ ਬਾਕੀ ਹੈ, ਪਰ ਸਾਰੀ ਵਿਚਾਰ ਚਰਚਾ ਹੋ ਚੁੱਕੀ ਹੈ, ਰਣਨੀਤੀ ਬਣ ਚੁੱਕੀ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ Chandigarh ਵੱਲ ਆਪਣਾ ਰੁਖ ਕਰਾਂਗੇ। Chandigarh ਦੇ ਵਿੱਚ ਜਾ ਕੇ ਪਾਣੀਆਂ ਦੇ ਮੁੱਦੇ ਨਾਲ-ਨਾਲ ਹੋਰ ਮੁੱਦੇ ਵੀ ਚੁੱਕੇ ਜਾਣਗੇ।
ਅੱਜ ਮੇਨ ਚਾਰ ਮੁੱਦੇ ਨੇ, ਇੱਕ ਕਰਜ਼ਾ, ਇੱਕ ਪਾਣੀ ਦਾ, ਇੱਕ ਪੋਲੂਸ਼ਨ ਦਾ, ਇੱਕ ਮੁੱਦਾ ਹੋਰ ਆ। ਇਹ 'ਤੇ ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ ਵੀ ਆਪਾਂ ਮੋਰਚਾ ਲਾਉਣਾ, ਉਹਦੇ ਵਿੱਚ ਮੰਤਰੀਆਂ ਨੂੰ ਮੈਮੋਰੰਡਮ ਦੇਣੇ ਆ। ਹਾਲੇ ਕੋਈ ਫੈਸਲਾ ਕਲੀਅਰ ਨਹੀਂ ਹੋਇਆ ਵੀ ਕਦੋਂ ਲਾਉਣਾ। ਹੁਣ ਤਿਆਰੀ ਇਹਦੀ ਸ਼ੁਰੂ ਕਰ ਦੇਣੀ ਆ। ਇਹ ਸਤੰਬਰ ਤੋਂ ਲੈ ਕੇ ਨਵੰਬਰ ਤੱਕ ਕਦੇ ਵੀ ਡੇਟ ਫਿਕਸ ਹੋ ਸਕਦੀ ਹੈ ਅਗਲੇ ਮਹੀਨੇ 'ਚ। ਅੱਜ ਦੇ ਇਹੀ ਚਾਰੇ ਮੁੱਦੇ ਸੀਗੇ। ਪਾਣੀਆਂ ਦੇ ਬੜਾ ਖੁੱਲ੍ਹ ਕੇ ਵਿਚਾਰਾਂ ਹੋਈਆਂ ਵੀ ਸਾਡਾ ਪਾਣੀ ਜਿਹੜਾ ਬਾਹਰ ਆ ਜਾ ਰਿਹਾ ਉਹਨੂੰ ਰੋਕਣਾ, ਅਸੀਂ ਜਿਹੜੀ ਰਾਜਸਥਾਨ ਨਹਿਰ ਜਾਂਦੀ ਆ ਉਹਦਾ ਮੁਆਵਜ਼ਾ ਲੈਣਾ, ਪਾਣੀ ਦਾ ਰਿਪੀਰੀਅਨ ਐਕਟ ਮੁਤਾਬਕ ਅਸੀਂ ਆਪਦਾ ਜਿਹੜਾ ਹਿੱਸਾ ਲੈਣਾ ਉਹ ਲੈਣਾ, ਕਰਜ਼ੇ ਮਾਫੀ ਦੀ ਗੱਲ ਆ। ਇਹ ਜਿਹੜਾ ਮੋਰਚਾ ਲੱਗਣਾ ਜਾਂ ਰੈਲੀ ਕਰਨੀ ਹੈ, ਕਿੰਨੇ ਦਿਨਾਂ ਦੀ ਕਰਨੀ ਆ, ਇਹ ਅਸੀਂ ਤੈਅ ਕਰਾਂਗੇ। ਇਹ ਸਾਰਾ ਮੋਰਚਾ ਪਤਾ ਲੱਗੂ ਵੀ ਅਗਲੀ ਮੀਟਿੰਗ ਆਪਾਂ ਕਦੋਂ ਕਰਨਾ।
ਕਿੱਥੇ ਮੋਰਚਾ ਲਾਉਣ ਦੀ ਤਿਆਰੀ ਹੈ? ਪੰਜਾਬ ਤੋਂ ਬਾਹਰ ਲਾਉਂਗੇ ਜਾਂ ਪੰਜਾਬ 'ਚ ਲਾਉਂਗੇ?
ਨਹੀਂ, ਇਹ ਮੋਰਚਾ Chandigarh ਲੱਗੂਗਾ।
Chandigarh.
Chandigarh ਐਮਓ ਸ਼ਾਇਦ ਪਹਿਲਾਂ ਉਹਨਾਂ ਨਾਲ ਮੀਟਿੰਗ ਹੋ ਜਾਵੇ, ਪਰ ਮੋਰਚਾ Chandigarh ਲੱਗਣਾ।
ਕਿੰਨੀ ਤਰੀਕ ਨੂੰ ਲਾਉਣ ਜਾ ਰਹੇ ਜੀ?
ਨਹੀਂ, ਹਾਲੇ ਡੇਟ ਨਹੀਂ ਫਿਕਸ ਹੋਈ।
ਹੋਰ ਮੀਟਿੰਗ ਹੋਊਗੀ ਜੀ, ਉਸ ਤੋਂ ਬਾਅਦ ਫੈਸਲਾ ਹੋਊਗਾ।
ਹਾਂ, ਉਹ ਤੋਂ ਬਾਅਦ ਫੈਸਲਾ ਹੋਊਗਾ।
ਸਾਰੇ ਜਥੇਬੰਦੀਆਂ ਇਕਜੁੱਟ ਹੋਣਗੀਆਂ, ਸਾਰੀਆਂ ਹੀ ਲਾ ਰਹੀਆਂ ਨੇ ਜਾਂ ਕੋਈ ਕੁਛ ਧਿਰ?
ਹਾਂ, ਇੱਕ ਆਹੀ 40 ਜਥੇਬੰਦੀਆਂ, ਹੋਰਾਂ ਨਾਲ ਵੀ ਗੱਲ ਕਰਾਂਗੇ।
ਤੇ ਅੱਛਾ, ਇੱਕ ਲਗਾਤਾਰ ਸਰਕਾਰਾਂ ਕਹਿ ਰਹੀਆਂ ਨੇ ਵੀ ਐਤਕੀ ਝੋਨੇ ਦੇ ਲਈ ਜਿਹੜਾ ਉਹ ਨਹਿਰੀ ਪਾਣੀ ਦਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਪਾਣੀ ਲਗਾਤਾਰ ਡੂੰਘੇ ਹੁੰਦੇ ਨੇ।
ਨਹੀਂ,
ਤਾਂ ਕਿਸਾਨ ਕਿਸ ਤਰ੍ਹਾਂ ਦੇਖ ਰਹੇ ਨੇ ਵੀ ਨਹਿਰੀ ਪਾਣੀ ਦਾ ਇਸਤੇਮਾਲ ਕਿੱਦਾਂ ਕੀਤਾ ਜਾ ਰਿਹਾ, ਆ ਰਿਹਾ ਤੁਹਾਡੀ ਟੇਲਾਂ ਤੱਕ?
ਇੱਕ ਸਾਡਾ ਮੁੱਦਾ ਇਹ ਸੀਗਾ ਵੀ ਪਾਣੀ ਹੈ ਜਿਹੜਾ ਸਾਰੇ ਇਕੱਲੇ ਇਕੱਲੇ ਖੇਤ ਵਿੱਚ ਪਹੁੰਚਣਾ ਚਾਹੀਦਾ। ਇਹ ਜ਼ਰੂਰੀ ਹੈਗਾ ਵੀ ਜਿਹੜਾ ਨਹਿਰਾਂ ਪਾਣੀ ਆ ਉਹ ਸਾਰੇ ਸਾਰੇ ਖੇਤ ਨੂੰ ਪਹੁੰਚਣਾ ਚਾਹੀਦਾ। ਇਹ ਸਾਡਾ ਮੁੱਦਾ ਸੀਗਾ ਅੱਜ।
ਤੇ
ਅਤੇ ਜਿਹੜਾ ਹੁਣ ਇਹਨਾਂ ਨੇ ਪਟਵਾਰੀਆਂ ਨੂੰ ਤੰਗ ਕਰਿਆ ਵੀ ਸਾਡੇ ਕੋਲ ਪਾਣੀ ਵਾਧੂ ਆ, ਉਹ ਬਾਹਰਲੇ ਸੂਬਿਆਂ ਨੂੰ ਦੇਣ ਦੀ ਖਾਤਰ ਕਰ ਰਿਹਾ, ਪਰ ਇਹ ਅਸੀਂ ਹੋਣ ਨਹੀਂ ਦੇਵਾਂਗੇ, ਕਿਉਂਕਿ ਇਹ ਜਿਹੜਾ ਮੁੱਦਾ ਇਹ ਬਹੁਤ ਅਹਿਮ ਮੁੱਦਾ ਅਤੇ ਅਸੀਂ ਪਟਵਾਰੀਆਂ ਨਾਲ ਖੜ੍ਹੇ ਹਾਂ। ਉਹਨਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਇਹ ਨਹੀਂ ਕਰਨਾ ਵੀ ਪਾਣੀ ਪੂਰਾ ਜਾਂਦਾ, ਪਾਣੀ ਸਿਰੇ ਨਹੀਂ ਜਾਂਦਾ, ਮੋਘੇ ਉੱਚੇ ਕਰਤੇ। ਅਤੇ ਇਸ ਕਰਕੇ ਅਸੀਂ ਇਹਨਾਂ ਪਟਵਾਰੀਆਂ ਦਾ ਵੀ ਸਾਥ ਦਿੰਦੇ ਹਾਂ।
ਕੋਈ ਸਰਕਾਰ ਨਾਲ ਗੱਲਬਾਤ ਹੋਈ ਜੀ ਇਸ ਬਾਬਤ?
ਸਰਕਾਰ ਕਰਨਾ, ਸਰਕਾਰ ਤਾਂ ਪਹਿਲਾਂ ਹੀ ਨਹੀਂ ਗੱਲ ਕਰਦੀ, ਇਲੈਕਸ਼ਨ ਬੁਝੀ ਹੋਈ ਆ। ਉਹ ਇਲੈਕਸ਼ਨ ਤੋਂ ਬਾਅਦ ਹੁਣ ਦੇਖੋ ਕੀ ਬਣਦਾ ਉਹਨਾਂ ਦਾ। ਨਾ ਸਰਕਾਰ ਸਾਦੀ ਆ, ਅਸੀਂ ਉਹਨਾਂ ਨੂੰ ਕਹਿੰਦੇ ਕੁਝ ਨਹੀਂ, ਮੋਰਚਾ ਲਾਵਾਂਗੇ ਪੱਕਾ।
ਸਰ, ਕੇਂਦਰ 'ਚ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਵੀ ਤੀਜੀ ਵਾਰ ਜਦੋਂ ਬਣ ਜਾਵਾਂਗੇ ਤਾਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿਆਂਗੇ, ਪਰ ਹਾਲੇ ਤੱਕ ਨਹੀਂ ਹੋਈ ਪਈ। ਉਹਨਾਂ ਨੂੰ ਕਿੱਦਾਂ ਫਿਰ
ਉਹ ਤਾਂ ਸਾਰਾ 10 ਸਾਲ ਦਾ ਕਹੀ ਜਾਂਦਾ ਦੁੱਗਣੀ ਕਰਦਾ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਜਿਹੜਾ ਡਾਕਟਰ ਸਵਾਮੀਨਾਥ ਦੀ ਰਿਪੋਰਟ C+2 ਨਾਲ ਪਾ ਦੇ ਦਿਓ, ਸਾਡੀ ਤਾਂ ਮੰਗ ਇਹੀ ਆ। ਦੁੱਗਣੀ ਤਾਂ ਉਹ ਕਰੀ ਜਾਂਦਾ, ਜਿਸ ਤਰ੍ਹਾਂ ਹਿਸਾਬ ਨਾਲ ਅਸੀਂ ਇਸ C+2 ਨਾਲ ਅਸੀਂ ਰੇਟ ਮੰਗਦੇ ਹਾਂ, ਉਹ ਸਾਨੂੰ ਦੇ ਦਿੱਤਾ ਜਾਵੇ।
ਅੱਜ ਅਸੀਂ ਇੱਥੇ SKM ਦੀ ਮੀਟਿੰਗ 'ਚ ਆਏ ਹਾਂ। ਮੀਟਿੰਗ 'ਚ ਕਈ ਮਸਲੇ ਸਾਡੇ ਇੱਥੇ ਵਿਚਾਰੇ ਗਏ ਆ। ਨੰਬਰ 1 ਪਾਣੀਆਂ ਦਾ, ਕੋਈ ਪੰਜਾਬ ਦਾ ਮਸਲਾ ਕਿਸੇ ਨੇ ਅੱਜ ਤੱਕ ਚੱਕਿਆ ਨਹੀਂ ਸੀਗਾ, ਬਸ ਉੱਦਾਂ ਹੀ ਤੁਰੇ ਫਿਰਦੇ ਤੇ, ਪਰ ਜਿਹੜਾ ਅੱਜ ਪੰਜਾਬ ਦਾ ਮਸਲਾ ਚੱਕਿਆ, ਕਿਸਾਨਾਂ ਦੇ ਕਰਜ਼ੇ ਦਾ ਮਸਲਾ ਚੱਕਿਆ, ਹੋਰ ਕਈ ਮਸਲੇ ਇਹੋ ਜਿਹੇ ਚੱਕੇ ਆ ਕਿ ਜਿਹੜਾ ਕਿ ਕਿਸਾਨਾਂ ਦੇ ਫਾਇਦੇਮੰਦ ਹੋਵੇ, ਉਹ ਅਸੀਂ ਮਸਲੇ ਅੱਜ ਇੱਥੇ ਚੱਕੇ ਗਏ ਆ। ਪਾਸ ਹੋਇਆ 8ਵੇਂ ਮਹੀਨੇ 'ਚ ਜਾਂ 9ਵੇਂ ਮਹੀਨੇ 'ਚ ਇੱਕ Chandigarh ਧਰਨਾ ਲੱਗੂਗਾ, ਉਹ ਵੀ ਧਰਨਾ ਲੱਗੂਗਾ, ਪੂਰੇ SKM ਦਾ ਧਰਨਾ ਹੋਊਗਾ ਉਹ, ਅਤੇ ਜਿਹਦੇ ਵਿੱਚ ਹਰ ਇੱਕ ਬੰਦਾ ਆਪਣਾ ਸਹੂਲਤ ਕਰੂਗਾ ਉੱਥੇ। ਅਤੇ ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੋ ਵੀ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਾ ਤੁਸੀਂ ਸਾਨੂੰ ਤੰਗ ਕਰੋ, ਨਾ ਅਸੀਂ ਤੁਹਾਨੂੰ ਤੰਗ ਕਰੀਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਫਤਿਹ।
ਧਰਨਾ ਸੂਬਾ ਸਰਕਾਰ ਦੇ ਖਿਲਾਫ ਲੱਗੂਗਾ ਜਾਂ ਕੇਂਦਰ ਸਰਕਾਰ ਦੇ ਖਿਲਾਫ?
ਹਾਂਜੀ ਬੋਲੋ। ਨਹੀਂ, ਧਰਨਾ ਲੱਗੂਗਾ ਪੰਜਾਬ ਸਰਕਾਰ ਦੇ ਵਾਸਤੇ, ਕਿਉਂ ਪਾਣੀਆਂ ਦਾ ਮਸਲਾ ਸਾਰਾ ਸਾਡਾ, ਕਿ ਸਾਡੇ ਪਾਣੀ ਦਾ ਮਸਲਾ ਨਾ ਸਾਡਾ, ਕਿ ਸਾਡੇ ਪਾਣੀ ਤਾਂ ਅਸੀਂ ਮੁੱਲ ਦੇਣਾ, ਹਰ ਇੱਕ ਰਾਜਸਥਾਨ ਵੀ ਜਾਂਦਾ, ਸਾਨੂੰ ਪੱਥਰ ਦੇਣਾ ਮੁੱਲ ਦਿੰਦੇ ਆ ਉਹ, ਸਾਨੂੰ ਕੋਈ ਵੀ ਟੈਕਸ ਨਹੀਂ ਹੁੰਦਾ, ਉਹ 'ਤੇ ਮਾਫ ਹੈਗਾ। ਇੱਥੋਂ ਸਾਡਾ ਪਾਣੀ ਫਰੀ ਜਾਂਦਾ, ਰਾਜਸਥਾਨ ਨੂੰ ਜਾਂਦਾ, ਹਰ ਪਾਸੇ ਸਾਡਾ ਪਾਣੀ ਫਰੀ ਜਾਂਦਾ। ਜੇ ਸਾਨੂੰ ਉਹੀ ਪੈਸੇ ਪਾਣੀ ਦੇ ਪੈਸੇ ਮਿਲਣ ਤਾਂ ਅਸੀਂ ਵਧੀਆ ਕੰਮ ਕਰੀਏ, ਅਸੀਂ ਸਾਡੀ ਨੌਕਰੀਆਂ ਸਾਨੂੰ ਲੋਕਾਂ ਨੇ ਇੱਥੇ ਮਿਲਣ ਅਤੇ ਅਸੀਂ ਕਾਹਨੂੰ ਬਾਹਰ ਭੱਜੀਏ। ਨੰਬਰ 2, ਸਾਡੇ ਇੱਥੇ ਜਿਹੜੇ ਮੁੰਡੇ ਮਰਦੇ ਆ ਵਿਚਾਰੇ, ਬਾਹਰ ਵੀ ਮਰਦੇ ਆ, ਇੱਥੇ ਵੀ ਮਰਦੇ ਆ, ਉਹ ਨਸ਼ੇ ਦੇ ਕਾਰਨ ਮਰਦੇ ਆ। ਨਸ਼ਾ ਤਾਂ ਬਹੁਤ ਬਹੁਤ ਜ਼ਿਆਦਾ ਨਸ਼ਾ ਹੋ ਗਿਆ। ਜੇ ਨਸ਼ਾ ਘੱਟ ਕਰੇ ਮਾਨ ਸਾਹਿਬ ਤਾਂ ਵਧੀਆ ਗੱਲ ਹੈ, ਠੀਕ ਹੈ ਨਾ। ਨਸ਼ਾ ਤਾਂ ਬਹੁਤ ਜ਼ਿਆਦਾ ਹੋ ਰਿਹਾ, ਨਸ਼ੇ ਵਜੋਂ ਤਾਂ ਇੰਨਾ ਕੀ ਹਾਲ ਹੈ ਕਿ ਪੁੱਛੋ ਨਾ ਤੁਸੀਂ ਕੁਛ ਵੀ, ਇੰਨਾ ਨਸ਼ੇ ਦੀ ਬੁਰੀ ਹਾਲਤ ਹੈ।
ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਸ਼ੰਭੂ ਬੈਰੀਅਰ ਦੇ ਉੱਤੇ, ਖਨੌਰੀ ਬੈਰੀਅਰ ਦੇ ਉੱਤੇ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ ਤੇ ਹੁਣ ਸੰਯੁਕਤ ਕਿਸਾਨ ਮੋਰਚੇ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਅਸੀਂ Chandigarh ਵੱਲ ਨੂੰ ਜਾਵਾਂਗੇ। Chandigarh ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਏਗਾ, ਪੱਕਾ ਧਰਨਾ ਲਗਾਇਆ ਜਾਏਗਾ।
ਆਪਣੀਆਂ ਮੰਗਾਂ ਨੂੰ ਲੈ ਕੇ, ਖਾਸ ਤੌਰ ਦੇ ਉੱਤੇ ਪਾਣੀਆਂ ਦੇ ਮੁੱਦੇ ਦੇ ਉੱਤੇ ਹੁਣ ਕਿਸਾਨ ਮੋਰਚਾ ਖੋਲ੍ਹਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਘੜੀ ਜਾਏਗੀ, ਤਰੀਕਾਂ ਦਾ ਐਲਾਨ ਕੀਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ Chandigarh ਵੱਲ ਕਿਸਾਨ ਕਦੋਂ ਰਵਾਨਾ ਹੁੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।